ਅਸੀਂ ਹਲੇ ਇਲਾਕੇ ਦੇ ਵਿੱਚ ਕੌਂਸਲਰ ਬਣੇ ਵੀ ਨਹੀਂ ਕਿ ਐਮਐਲਏ ਸਾਹਿਬ ਨੇ ਐਡੀ ਕਿਰਪਾ ਕੀਤੀ ਆ, ਤੇਤੀ ਲੱਖ ਦਾ ਅੱਜ ਕੰਮ ਸਟਾਰਟ ਕਰਤਾ।
ਪਰ ਇਹ ਇਸ ਇਲਾਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ।
ਉਹ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਵਾਸਤੇ ਹੀ ਸੀਵਰੇਜ ਤੇ ਪਾਣੀ ਦੀ ਪਾਈਪਲਾਈਨ ਦਾ ਅੱਜ ਉਦਘਾਟਨ ਕਰਿਆ। ਇਹ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਕਦੇ ਵੀ ਫੰਡ ਦੀ ਕੋਈ ਕਮੀ ਨਹੀਂ ਛੱਡੀ, ਜੋ ਮੰਗਿਆ ਉਦੋਂ ਪੰਜ ਸੱਤ ਦਸ ਕਰੋੜ ਵੱਧ ਹੀ ਦਿੱਤਾ।
ਅੱਜ ਉਨਤਾਲੀ, ਚਾਲੀ, ਇਕਤਾਲੀ ਦੇ ਵਿੱਚ ਸੀਵਰ ਅਤੇ ਪਾਣੀ, ਇਹ ਦੋਨੋਂ ਕੰਮ ਇਹਦੇ ਵਿੱਚ ਹੋ ਜਾਣੇ ਆ।
ਨਗਰ ਨਿਗਮ ਦੀ ਚੋਣਾਂ ਤੋਂ ਬਾਅਦ ਅੱਜ ਲੁਧਿਆਣੇ ਵਿੱਚ ਤਕਰੀਬਨ ਤੇਤੀ ਲੱਖ ਰੁਪਏ ਦਾ ਹਲਕਾ ਆ/ਤ/ਮ ਨਗਰ ਵਿਧਾਇਕ ਕੁਲਵੰਤ ਸਿੰਘ ਸਿੱਧੂ ਅਤੇ ਕੌਂਸਲਰ ਸੋਹਣ ਸਿੰਘ ਗੋਗਾ ਵੱਲੋਂ ਪਹਿਲਾ ਉਦਘਾਟਨ ਮੇਰੇ ਖਿਆਲ ਨਗਰ ਨਿਗਮ ਚੋਣਾਂ ਵੱਲੋਂ ਤੋਂ ਬਾਅਦ ਇਹ ਕੀਤਾ ਗਿਆ। ਗੋਗਾ ਜੀ, ਕੀ ਕਹਿਣਾ, ਅੱਜ ਪਹਿਲਾ ਉਦਘਾਟਨ ਕਰ ਰਹੇ ਹੋ ਆਮ ਆਦਮੀ ਪਾਰਟੀ ਸਰਕਾਰ ਦੇ ਵਿੱਚ ਨਗਰ ਨਿਗਮ ਚੋਣਾਂ ਤੋਂ ਬਾਅਦ?
ਬਹੁਤ ਖੁਸ਼ੀ ਹੋਈ ਆ ਔਰ ਉਸ ਇਲਾਕੇ 'ਚ ਉਦਘਾਟਨ ਹੋ ਰਿਹਾ ਜਿੱਥੇ ਕਹਿੰਦੇ ਇੱਕੀ ਸਾਲ ਔਰ ਇਹ ਮੇਅਰ ਜਿਹੜਾ ਮੇਅਰ ਰਿਹਾ ਇੱਥੋਂ ਦਾ ਸ਼ਹਿਰ ਦਾ, ਉਹਦਾ ਇਲਾਕਾ ਇਹ, ਪਰ ਹਲੇ ਤੱਕ ਵੀ ਕੰਮ ਨਹੀਂ। ਇਹਨੂੰ ਦੱਸਿਓ, ਕਹਿੰਦਾ ਢੱਕਣ ਨਹੀਂ ਕਿਉਂ ਨਹੀਂ ਲੱਗਿਆ? ਆਹ ਦੇਖੋ ਢੱਕਣ ਪੁੱਛੀ ਪ੍ਰਿੰਸ ਸਾਹਿਬ। ਇਹ ਗੋਲਵੜੀਏ ਦਾ ਵਾਰਡ ਸੀਗਾ, ਮੈਨੂੰ ਹੁਣ ਐਤਕੀ ਨਵਾਂ ਐਡ ਇਲਾਕਾ ਹੋਇਆ। ਅਸੀਂ ਹਲੇ ਇਲਾਕੇ ਦੇ ਵਿੱਚ ਕੌਂਸਲਰ ਬਣੇ ਵੀ ਨਹੀਂ ਕਿ ਐਮਐਲਏ ਸਾਹਿਬ ਨੇ ਐਡੀ ਕਿਰਪਾ ਕੀਤੀ ਆ, ਤੇਤੀ ਲੱਖ ਦਾ ਅੱਜ ਕੰਮ ਸਟਾਰਟ ਕਰਤਾ ਔਰ ਦੋ ਸੌ ਕਰੋੜ ਰੁਪਈਆ ਚੁਤਾਲੀ ਨੰਬਰ ਵਾਰਡ ਨੂੰ ਤਿੰਨ ਮਹੀਨੇ ਪਹਿਲਾਂ ਹੀ ਇਹਨਾਂ ਨੇ ਦੇ ਦਿੱਤਾ, ਜਿਹਦੇ 'ਚ ਐਸਟੀਮੇਟ ਬਣ ਗਏ ਨੇ, ਟੈਂਡਰਾਂ 'ਚ ਫਾਈਲਾਂ ਜਾ ਚੁੱਕੀਆਂ ਨੇ ਔਰ ਆਉਣ ਵਾਲੇ ਚਾਰ ਪੰਜ ਮਹੀਨੇ ਦੇ ਵਿੱਚ ਕੰਮ ਸ਼ੁਰੂ ਹੋ ਜਾਣੇ ਨੇ। ਜਿਹੜੇ ਮੈਨੂੰ ਕੈਨੇਡਾ ਭੇਜਦੇ ਸੀ, ਅੱਜ ਉਹਨਾਂ ਦੇ ਬੂਹੇ ਬੰਦ ਨੇ। ਦੇਖੋ ਜਾ ਕੇ ਉਹਨਾਂ ਦੇ ਉੱਥੇ ਕੁੱਤੇ ਭੌਂਕ ਹਾਗਣ ਲੱਗੇ ਹੋਣੇ ਉਹਦੇ ਮੂਹਰੇ, ਮੈਨੂੰ ਬੋਲਣਾ ਨਹੀਂ ਚਾਹੀਦਾ। ਅੱਜ ਦੇਖਿਆ ਉਹਦੇ ਜਿਹੜਾ ਗੋਲਵੜੀਆ ਜਿਹੜਾ ਕਹਿੰਦਾ ਸੀ ਉਹ ਤਾਂ ਕੈਨੇਡਾ ਚੱਲ ਜਾਣਾ, ਉਹ ਆਪਣੇ ਬੂਹੇ ਬੰਦ ਕਰਕੇ ਉੱਥੇ ਕੁੱਤੇ ਬੈਠੇ ਆ ਮੂਹਰੇ ਉਹਦੇ ਗੇਟ ਦੇ, ਹੋਰ ਕੁਝ ਨਹੀਂ ਹੈਗਾ। ਸੋ ਐਵੇਂ ਲੋਕੀ ਭੁਲੇਖੇ ਦੇ ਵਿੱਚ ਆ ਕੇ ਬੜਿਆ ਕੁਝ ਕਰ ਜਾਂਦੇ ਨੇ, ਪਰ ਜਿਹੜੇ ਬੰਦਿਆਂ ਤੇ ਵਿਸ਼ਵਾਸ ਕਰਨਾ ਚਾਹੀਦਾ ਉਹਨਾਂ ਤੇ ਕਰਨਾ ਚਾਹੀਦਾ। ਸਿੱਧੂ ਵਰਗਾ ਐਮਐਲਏ ਸਾਨੂੰ ਨਹੀਂ ਮਿਲ ਸਕਦਾ, ਜਿਹੜੇ ਕੋਲੋਂ ਖਰਚ ਕੇ ਹਮੇਸ਼ਾ ਲੋਕਾਂ ਦਾ ਸਵਾਰਦੇ ਨੇ। ਔਰ ਦੋ ਸੌ ਕਰੋੜ ਰੁਪਈਆ ਕੋਈ ਛੋਟੀ ਅਮਾਉਂਟ ਨਹੀਂ ਹੈ। ਇਸ ਵਾਰਡ ਦੀਆਂ ਸਾਰੀਆਂ ਗਲੀਆਂ ਜਿੰਨੀਆਂ ਬਣਨ ਵਾਲੀਆਂ ਸੀ ਉਹਦੇ ਵਿੱਚ ਸਾਰੀਆਂ ਕਵਰ ਹੋ ਗਈਆਂ।
ਅੱਜ ਕਿਹੜੀ ਕਿਹੜੀ ਗਲੀ ਦਾ ਉਦਘਾਟਨ ਕੀਤਾ ਤੇ ਕਾਹਦਾ ਉਦਘਾਟਨ ਕੀਤਾ?
ਅੱਜ ਉਨਤਾਲੀ, ਚਾਲੀ, ਇਕਤਾਲੀ ਦੇ ਵਿੱਚ ਸੀਵਰ ਅਤੇ ਪਾਣੀ, ਇਹ ਦੋਨੋਂ ਕੰਮ ਇਹਦੇ ਵਿੱਚ ਹੋ ਜਾਣੇ ਆ। ਉਸ ਤੋਂ ਬਾਅਦ ਜਿਹੜਾ ਅਗਲਾ ਐਸਟੀਮੇਟ ਇਹਨਾਂ ਨੇ ਦਿੱਤਾ ਉਹ ਮੇਰਾ ਖਿਆਲ ਹੈ ਸੱਤਰ ਕੁ ਲੱਖ ਦਾ ਉਹ ਹੈਗਾ ਜੀ, ਜਿਹੜਾ ਜਿਹਦੇ ਵਿੱਚ ਸਾਰੀਆਂ ਗਲੀਆਂ ਦੁਬਾਰਾ ਬਣਨੀਆਂ ਨੇ, ਕਿਉਂਕਿ ਜਿਹੜੇ ਕੰਮ ਕੀਤਿਆਂ ਹੀ ਹੁੰਦੇ ਨੇ। ਇੱਕੀ ਸਾਲ ਇਹਨਾਂ ਦੇ ਮੂੰਹੋਂ ਸੁਣਿਆ ਤੁਸੀਂ, ਘੜਿਆਲ ਸਾਹਿਬ ਨੇ ਦੱਸਿਆ ਕਿ ਇੱਕੀ ਸਾਲਾਂ ਬਾਅਦ ਸਾਡੇ ਇਸ ਗਲੀ ਦੇ ਵਿੱਚ ਕਿਸੇ ਨੇ ਕੰਮ ਲਈ ਪੈਰ ਧਰਿਆ, ਨਹੀਂ ਤਾਂ ਵੋਟਾਂ ਮੰਗਣੀ ਆਉਂਦੇ ਨੇ।
ਵਿਧਾਇਕ ਸਾਹਿਬ, ਦੇਖਿਆ ਜਾਂਦਾ ਅਗਰ ਐਮਐਲਏ ਪੁਰਾਣੇ ਐਮਐਲਏ ਹੋਣ, ਚਾਹੇ ਉਸ ਤੋਂ ਵੀ ਪੁਰਾਣੇ ਐਮਐਲਏ ਹੋਣ, ਮੰਤਰੀ ਤੱਕ ਰਹਿ ਚੁੱਕੇ ਨੇ ਇਸ ਹਲਕੇ ਦੇ ਸਰਕਾਰ ਦੇ ਵਿੱਚ, ਲੋਕ ਉਹ ਉਦਘਾਟਨ ਕਰਦੇ ਨੇ, ਉਦਘਾਟਨ ਕਰਕੇ ਚਲੇ ਜਾਂਦੇ ਨੇ, ਖਾਨਾ ਪੂਰਤੀ ਹੁੰਦੀ ਹੈ, ਪਰ ਕਾਗਜ਼ਾਂ ਦੇ ਵਿੱਚ ਉਦਘਾਟਨ ਹੋ ਜਾਂਦਾ, ਅਸਲੀ ਉਦਘਾਟਨ ਨਹੀਂ ਹੁੰਦੇ ਹੈਗੇ ਉਦੋਂ।
ਤੁਸੀਂ ਆਪੇ ਹੀ ਕਿਹਾ ਵੀ ਰਹਿ ਚੁੱਕੇ, ਉਹ ਰਹਿ ਚੁੱਕੇ ਕਿਉਂ ਹੋਏ ਜੇ ਕੰਮ ਨਹੀਂ ਕਰੇ? ਅੱਜ ਜਨਤਾ ਖੜੀ ਹੈ, ਇਹਨਾਂ ਨੇ ਹਰ ਸਮੇਂ ਸਾਡਾ ਮਾਣ ਕਰਿਆ, ਚਾਹੇ ਐਮਪੀ ਚੋਣਾਂ ਹੋਣ, ਚਾਹੇ ਕੌਂਸਲਰ ਚੋਣਾਂ ਹੋਣ, ਇੱਥੋਂ ਗੋਗਾ ਜੀ ਨੂੰ ਵੱਡੀ ਲੀਡ ਨਾਲ ਜਿਤਾਇਆ। ਵੱਡੀ ਗੱਲ ਤਾਂ ਇਹਨਾਂ ਨੂੰ ਮੈਂ ਖੁਸ਼ੀ ਕਹਿੰਦਾ ਵੀ ਬਣੀ ਬਣਾਈ ਖੀਰ ਗੋਗਾ ਜੀ ਦੇ ਮੂਹਰੇ ਕੌਲਾ ਕਰਤਾ, ਚਮਚੇ ਭਰ ਭਰ ਖਾਈ ਜਾਓ। ਉਦਘਾਟਨ ਪਹਿਲਾਂ ਫਾਈਲਾਂ ਤਿਆਰ ਪਈਆਂ ਨੇ। ਇਹ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਕਦੇ ਵੀ ਫੰਡ ਦੀ ਕੋਈ ਕਮੀ ਨਹੀਂ ਛੱਡੀ, ਜੋ ਮੰਗਿਆ ਉਦੋਂ ਪੰਜ ਸੱਤ ਦਸ ਕਰੋੜ ਵੱਧ ਹੀ ਦਿੱਤਾ। ਅੱਜ ਜਨਤਾ ਨਗਰ ਉਨਤਾਲੀ, ਚਾਲੀ ਤੇ ਇਕਤਾਲੀ, ਜਿਹੜੀ ਕਿ ਲਾਲ ਕੋਠੀ ਦੇ ਨੇੜੇ ਦੀਆਂ ਸੜਕਾਂ ਮਸ਼ਹੂਰ ਨੇ, ਉਹਨਾਂ ਦਾ ਅੱਜ ਵੀਹ ਪੱਚੀ ਸਾਲ ਤੋਂ ਇੱਥੇ ਮੈਂ ਮੈਂ ਨੁਮਾਇੰਦੇ ਖੜੇ ਨੇ ਘੜਿਆਲ ਸਾਹਿਬ, ਉਹਨਾਂ ਨੂੰ ਵੀ ਕਹੂੰਗਾ ਵੀ ਤੁਸੀਂ ਆਪਣੇ ਮੁਖਾਰਬੰਦ ਚੋਂ ਬੋਲ ਕੇ ਦੱਸੋ ਵੀ ਤੁਹਾਡਾ ਕਿੰਨਾ ਕੌੜਾ ਜਿਹੜਾ ਐਕਸਪੀਰੀਅੰਸ ਰਿਹਾ, ਵੀ ਤੁਸੀਂ ਮਿੰਨਤਾਂ ਵੀ ਕਰੀਆਂ, ਦਰਵਾਜ਼ੇ ਵੀ ਖੜਕਾਏ ਐਮ ਐਲ ਏਆਂ ਦੇ, ਮੇਅਰਾਂ ਦੇ, ਪਰ ਕਿਸੇ ਨੇ ਸੁਣਵਾਈ ਨਹੀਂ ਕਰੀ। ਤੇ ਇਹ ਮਾਣ ਦਾਸ ਨੂੰ ਮਿਲਣਾ ਸੀ ਮੁੱਖ ਮੰਤਰੀ ਸਾਹਿਬ ਦੇ ਆਸ਼ੀਰਵਾਦ ਸਦਕਾ, ਬਾਬਾ ਦੀਪ ਸਿੰਘ ਦੀ ਰਹਿਮਤ ਹੋਈ, ਇਹਨਾਂ ਲੋਕਾਂ ਨੇ ਦਾਸ ਨੂੰ ਸੇਵਾਦਾਰ ਬਣਾਇਆ। ਤੇ ਮੈਂ ਇਹਨਾਂ ਨੂੰ ਵਚਨਬੱਧ ਹਾਂ ਵੀ ਇਹਨਾਂ ਦੀ ਪਾਈ ਇੱਕ ਇੱਕ ਵੋਟ ਦਾ ਜਿਹੜਾ ਜਿਹੜਾ ਹੱਕ ਹੈ ਉਹ ਅਦਾ ਕਰੂੰਗਾ। ਕੋਈ ਵੀ ਹਲਕੇ ਦੇ ਵਿੱਚ ਕੋਈ ਵਾਰਡ, ਕੋਈ ਗਲੀ, ਕੋਈ ਮਹੱਲਾ, ਕੋਈ ਚੁਰਾਹਾ ਅਜਿਹਾ ਨਹੀਂ ਰਹੂਗਾ ਜਿਹਦੇ ਵਿੱਚ ਕੋਈ ਕੰਮ ਪੈਂਡਿੰਗ ਹੋਊਗਾ।
ਆਹ ਹਲਕਾ ਜਿਹੜਾ ਹੈਗਾ ਆ/ਤ/ਮ ਨਗਰ ਦਾ, ਤਕਰੀਬਨ ਦਸ ਸਾਲ ਪੰਦਰਾਂ ਸਾਲ ਇਹ ਪਿਛੜਾ ਹੋ ਚੁੱਕਿਆ ਸੀਗਾ। ਤੁਸੀਂ ਕਾਫੀ ਉਦਘਾਟਨ ਕੀਤੇ ਆ, ਤੁਸੀਂ ਕਾਫੀ ਉਦਘਾਟਨ ਕੀਤੇ ਆ, ਕੰਮ ਵੀ ਕੀਤੇ ਨੇ, ਅਸੀਂ ਵੀ ਦੇਖਦੇ ਰਹਿੰਦੇ ਆ ਮਾਰਕੀਟ 'ਚ, ਅਸੀਂ ਵੀ ਜਾਂਦੇ, ਤੁਹਾਡੇ ਨਾਲ ਵੀ ਘੁੰਮਦੇ ਆ, ਪਰ ਇਹ ਇਸ ਇਲਾਕੇ ਦੇ ਵਿੱਚ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ।
ਉਹ ਪਾਣੀ ਦੀ ਸਮੱਸਿਆ ਨੂੰ ਦੂਰ ਕਰਨ ਵਾਸਤੇ ਹੀ ਸੀਵਰੇਜ ਤੇ ਪਾਣੀ ਦੀ ਪਾਈਪਲਾਈਨ ਦਾ ਅੱਜ ਉਦਘਾਟਨ ਕਰਿਆ। ਉਦਘਾਟਨ ਕਰਨ ਦਾ ਮਤਲਬ ਨਹੀਂ ਵੀ ਪਤਾ ਨਹੀਂ ਕੰਮ ਕਦੋਂ ਸ਼ੁਰੂ ਹੋਣਾ। ਪੈਸੇ ਐਡਵਾਂਸ ਜਮ੍ਹਾਂ ਹੋਏ ਪਏ ਨੇ, ਪਾਈਪਾਂ ਆਈਆਂ ਪਈਆਂ ਨੇ, ਬਸ ਇਹ ਕਹਿ ਲਓ ਵੀ ਹੁਣ ਪਟਾਈ ਕਰਨੀ ਹੈ। ਤੇ ਮੈਂ ਇਲਾਕਾ ਨਿਵਾਸੀਆਂ ਨੂੰ ਬੇਨਤੀ ਵੀ ਕਰੂੰਗਾ ਕਿ ਮਾੜੀਆਂ ਮੋਟੀਆਂ ਦਿੱਕਤਾਂ ਆਉਣਗੀਆਂ, ਘਬਰਾਇਓ ਨਾ, ਖੱਬਾ ਸੱਜਾ ਕਰਕੇ ਲੰਘੀ ਲੁੰਘੀ ਜਾਇਓ, ਕਿਉਂਕਿ ਇਦੋਂ ਬਾਅਦ ਨਜ਼ਾਰੇ ਤੁਸੀਂ ਲੈਣੇ ਨੇ। ਕਿਉਂਕਿ ਅਗਰ ਕੋਈ ਵੀ ਸਰਕਾਰ ਹੋਵੇ, ਜੇ ਪੀਣ ਵਾਲਾ ਪਾਣੀ ਸਾਫ਼ ਨਹੀਂ ਮੁਹੱਈਆ ਕਰ ਸਕਦੀ, ਮੁੱਢਲੀਆਂ ਸਹੂਲਤਾਂ ਜਿਵੇਂ ਕੋਈ ਨਹਾਉਣ ਧੋਣ ਦਾ ਪ੍ਰਬੰਧ ਆ ਉਹ ਨਹੀਂ ਕਰ ਸਕੀਆਂ, ਤਾਂ ਮੈਂ ਸਮਝਦਾ ਵੀ ਫਿਰ ਸਰਕਾਰਾਂ ਕਹਾਉਣ ਦਾ ਕੋਈ ਹੱਕ ਨਹੀਂ।
ਕੜਿਆਲ ਸਾਹਿਬ, ਇੱਕੀ ਸਾਲਾਂ ਬਾਅਦ ਸੁਣੀ ਗਈ ਹੈ, ਕੀ ਕਹੋਗੇ?
ਅਸੀਂ ਤਾਂ ਬਹੁਤ ਧੰਨਵਾਦੀ ਹਾਂ, ਅਸੀਂ ਤਾਂ ਧੰਨਵਾਦੀ ਹਾਂ ਅਸੀਂ ਸਿੱਧੂ ਸਾਹਿਬ ਦਾ, ਗੋਗਾ ਜੀ ਦਾ ਅਤੇ ਸੱਗੂ ਸਾਹਿਬ ਇੱਧਰ, ਕਿ ਸਾਡੀ ਅੱਜ ਇੱਕੀਆਂ ਸਾਲਾਂ ਬਾਅਦ ਇੰਨੇ ਅਸੀਂ ਮਾਲਕ ਦੇ ਧੰਨਵਾਦੀ ਹਾਂ ਕਿ ਸਾਡੀ ਇੱਕੀਆਂ ਸਾਲਾਂ ਬਾਅਦ ਸੁਣੀ ਤਾਂ ਗਈ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ, ਰਿਣੀ ਵੀ ਹਾਂ, ਜਿਨ੍ਹਾਂ ਨੇ ਸਾਡੀ ਇੱਕੀਆਂ ਸਾਲਾਂ ਬਾਅਦ ਸੁਣ ਲਈ। ਪਿਛਲੇ ਜਿੰਨੇ ਵੀ ਐਮ ਐਲ ਏ ਆਏ ਨੇ, ਜਿੰਨੇ ਵੀ ਸਾਡੇ ਕੋਲ ਮੇਅਰ ਸਾਹਿਬ ਵੀ ਆਏ ਨੇ, ਜਿੰਨੇ ਸਾਡੇ ਕੋਲ ਕੌਂਸਲਰ ਸਾਹਿਬ ਆਏ ਨੇ, ਸਾਰਿਆਂ ਦੇ ਕੋਲ ਮੇਰੀਆਂ ਐਪਲੀਕੇਸ਼ਨ ਪਈਆਂ ਨੇ। ਮੈਨੂੰ ਕੋਈ ਇਹ ਨਹੀਂ ਕਹਿ ਸਕਦਾ ਵੀ ਕੰਡਿਆਲ ਸਾਹਿਬ ਝੂਠ ਬੋਲਦੇ ਆ।
ਤੇ ਸਿੱਧੂ ਸਾਹਿਬ ਕੋਲ ਗਈ ਸੀ ਐਪਲੀਕੇਸ਼ਨ?
ਬਿਨਾਂ ਦਿੱਤੇ
ਇਹ ਚਾਰ ਸਾਲ ਹੋ ਗਏ ਇਹਨਾਂ ਨੂੰ ਵੀ ਗਈ ਹੋਈ ਹੈ।
ਨਾ ਨਾ ਨਾ, ਮੈਨੂੰ ਐਪਲੀਕੇਸ਼ਨ ਨਹੀਂ ਦਿੱਤੀ, ਬਿਨਾਂ ਐਪਲੀਕੇਸ਼ਨ ਦਿੱਤੇ ਕੰਮ ਕਰਤਾ।
ਅਜੇ ਤਾਂ ਇਹਨਾਂ ਕੋਲ ਇਹ ਇਹਨਾਂ ਦੇ
ਇਹ ਐਮਐਲਏ ਕਾਹਦਾ ਯਾਰ ਜਿਹਨੂੰ ਗਲੀਆਂ ਮੁਹੱਲਿਆਂ ਦਾ ਪਤਾ ਹੋਵੇ।
ਸਰਦਾਰ ਕੁਲਵੰਤ ਸਿੰਘ ਸਿੱਧੂ ਸਰਦਾਰ ਕੁਲਵੰਤ ਸਿੰਘ ਸਿੱਧੂ।
ਇਹਨਾਂ ਇਹਨਾਂ ਕੋਲੇ ਸਾਡੀ ਫਰਿਆਦ ਗਈ ਹੈ ਔਰ ਇਹਨਾਂ ਨੇ ਸਾਡੀ ਫਰਿਆਦ ਸੁਣੀ ਹੈ।
ਇਹਨਾਂ ਨੇ ਸਾਡੀ ਫਰਿਆਦ ਸੁਣ ਕੇ ਰੱਦੀ ਦੀ ਟੋਕਰੀ 'ਚ ਨਹੀਂ ਪਾਈ।
ਅੱਜ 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 ਕੌਂਸਲਰ ਵੀ ਤੇ ਹਲਕਾ ਵਿਧਾਇਕ ਵੀ ਕੋਲ ਨੇ, ਹੈ ਕੋਈ ਹੋਰ ਪ੍ਰੋਬਲਮ?
ਜੀ।
ਅੱਜ ਮੌਕੇ ਤੇ ਖੜੇ ਕਰਾ ਲਓ ਜਿਹੜੇ ਹੋਗਾ।
ਔਰ ਪ੍ਰੋਬਲਮ ਤਾਂ ਵੱਡੀ ਪ੍ਰੋਬਲਮ ਇਹੀ ਹੈ, ਵੱਡੀ
ਮੇਰੇ ਕੋਲੇ ਆ ਨਾ, ਮੇਰੇ ਕੋਲੇ ਆ।
ਉਹਦਾ ਤੁਹਾਡੇ ਕੋਲ
ਪ੍ਰੋਬਲਮ ਸਾਡੇ ਕੋਲ ਪਹਿਲਾਂ ਸੀਵਰੇਜ, ਦੂਸਰੇ ਨੰਬਰ ਤੇ ਪਾਣੀ, ਤੀਜੇ ਨੰਬਰ ਤੇ ਸੜਕ।
ਹੂੰ ਉਹ ਤਾਂ ਹੱਲ ਹੋ ਗਈ, ਕਰਤੀ ਐਮਐਲਏ ਸਾਹਿਬ ਨੇ, ਕੌਂਸਲਰ ਸਾਹਿਬ ਨੇ ਕਰਤੀ।
ਉਹ ਸਾਡੇ ਸਾਰੇ ਹੀ ਖੁਸ਼ ਹੈ ਜੀ। ਅੱਜ ਸਾਡੇ ਚਿਹਰੇ, ਸਾਡੇ ਜਨਤਾ ਨਗਰ ਦੇ ਜਿੰਨੇ ਵਾਸੀ ਆ, ਇਕਤਾਲੀ ਨੰਬਰ, ਚਾਲੀ ਨੰਬਰ, ਉਨਤਾਲੀ ਨੰਬਰ, ਸਾਰੇ ਬੰਦਿਆਂ ਦੇ ਚਿਹਰਿਆਂ ਤੇ ਰੌਣਕ ਅੱਜ।
ਹਾਂ, ਗੋ- ਕੀ ਕਹਿੰਦੇ ਵਿਧਾਇਕ ਸਾਹਿਬ, ਕੀ ਕਹਿਣਾ ਚਾਹੁੰਦੇ ਸੀਗੇ?
ਕਿਉਂ?
ਦੇਖੋ, ਇਹਨਾਂ ਨੇ ਕਿਹਾ ਵੀ ਮੈਨੂੰ ਸਿਰਫ ਦੋ ਅੱਖਰ ਬੋਲ ਲੈਣ ਦਿਓ। ਦੋ ਅੱਖਰ ਕਾਹਦੇ ਬੋਲੇ? ਕਹਿੰਦੇ ਜੀ ਹੁਣ ਸੀਵਰੇਜ ਪਾਤਾ, ਪਾਈਪਾਂ ਪਾਤੀਆਂ, ਹੁਣ ਸੜਕਾਂ ਵੀ ਬਣਾ ਦਿਓ। ਮੈਨੂੰ ਪਹਿਲਾਂ ਹੀ ਪਤਾ ਸੀ, ਮੈਂ ਪ੍ਰਬੰਧ ਕਰਕੇ ਨਾਲ ਆਇਆ। ਇਦੋਂ ਬਾਅਦ ਅੱਸੀ ਐਮ ਐਮ ਟਾਈਲ ਦੀ ਜਿਹੜੀ ਸੜਕ ਹੈ, ਉਹਦਾ ਵੀ ਜਿੱਦਣ ਸੀਵਰੇਜ ਤੇ ਪਾਣੀ ਦਾ ਪੈਪ ਪੈ ਗਿਆ, ਨਾਲ ਹੀ ਉਹਦਾ ਉਦਘਾਟਨ ਕਰ ਦੇਣਾ। ਤੇ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਕਿਹਾ ਇਹਦਾ ਨੌ ਗਲੀ ਦਾ ਮਿੰਨੀ ਚੰਡੀਗੜ੍ਹ ਰੱਖ ਦਿਓ, ਕਿਉਂਕਿ ਕਾਲੀਆਂ ਟਾਈਲਾਂ ਵਾਲੀ ਬਣਾਉਂਗਾ ਵੀ ਲੋਕ ਦੇਖਣ ਆਉਣ ਵੀ ਉਹੀ ਹਲਕਾ ਜਿਹੜਾ ਇੱਕੀ ਸਾਲ ਪਹਿਲਾਂ ਨਰਕ ਸੀ ਤੇ ਅੱਜ ਬਿਲਕੁਲ ਚੰਡੀਗੜ੍ਹ ਦਾ ਭੁਲੇਖਾ ਪਾਉਂਦਾ।
ਸੜਕ ਦਾ ਨਾਂ ਨਿਸ਼ਾਨ ਹੀ ਨਹੀਂ ਕਿਤੇ।
ਉਹ ਇਹ ਸਨ ਵਿਧਾਇਕ ਕੁਲਵੰਤ ਸਿੰਘ ਸਿੱਧੂ ਤੇ ਕੌਂਸਲਰ ਸੋਹਣ ਸਿੰਘ ਗੁੱਗਾ ਜੀ ਨੇ ਤੇਤੀ ਲੱਖ ਰੁਪਏ ਦੀ ਸੜਕ ਦਾ ਜਿਹੜਾ ਉਦਘਾਟਨ ਕੀਤਾ ਹੈ। ਕਿਹਾ ਕਿ ਮਿੰਨੀ ਚੰਡੀਗੜ੍ਹ ਦੀ ਵਾਂਗੂ ਜਿਵੇਂ ਕਾਲੀ ਟਾਈਲਾਂ ਲਾ ਕੇ ਪੂਰਾ ਚੰਡੀਗੜ੍ਹ ਦੀ ਤਰ੍ਹਾਂ ਬਣਾਵਾਂਗੇ। ਇਹ ਆਉਣ ਵਾਲਾ ਸਮਾਂ ਦੱਸੇਗਾ ਕਿ ਇਹ ਖਾਨਾ ਪੂਰਤੀ ਹੋਵੇ ਕਿ ਵਾਕਈ ਹੀ ਕਾਲੀਆਂ ਟਾਈਲਾਂ ਲੱਗਣਗੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਜੁੜੇ ਹੋ United Post ਦਾ, ਮੈਂ ਅਮਨ ਸਿੰਘ, ਕੈਮਰਾਮੈਨ ਸਤਪਾਲ ਦੇ ਨਾਲ, ਲੁਧਿਆਣਾ।